ਸਤਿ ਸ਼੍ਰੀ ਅਕਾਲ ਜੀ, Sky News Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਲਗਾਤਾਰ ਦੇਖਿਆ ਜਾ ਰਿਹਾ ਅਰਵਿੰਦ ਕੇਜਰੀਵਾਲ ਦੀਆਂ ਮੁਸ਼ਕਿਲਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਅਰਵਿੰਦ ਕੇਜਰੀਵਾਲ ਦੇ ਮੁਸ਼ਕਿਲਾਂ ਤੇ ਫੁੱਲ ਸਟਾਪ ਲੱਗਦਾ ਹੋਇਆ ਕਿਤੇ ਵੀ ਦੂਰ ਦੂਰ ਤੱਕ ਨਹੀਂ ਦਿਖਾਈ ਦੇ ਰਿਹਾ, ਕਿਉਂਕਿ ਜਿਵੇਂ ਦੇਖਿਆ ਜਾ ਰਿਹਾ ਹੈ ਈਡੀ ਦੇ ਵੱਲੋਂ ਅਰਵਿੰਦ ਕੇਜਰੀਵਾਲ ਨੂੰ 9 ਸੰਮਨ ਭੇਜੇ ਜਾ ਚੁੱਕੇ ਨੇ। ਅਰਵਿੰਦ ਕੇਜਰੀਵਾਲ ਇੱਕ ਵੀ ਸੰਮਨ ਤੇ ਪੇਸ਼ ਨਹੀਂ ਹੋਏ ਤੇ ਉਹਨਾਂ ਨੇ ਅਦਾਲਤ ਦੇ ਵਿੱਚ ਪਟੀਸ਼ਨ ਪਾਤੀ ਕਿ ਜਿੰਨੇ ਵੀ ਸੰਮਨ ਭੇਜੇ ਗਏ ਨੇ ਉਹ ਕੇਂਦਰ ਸਰਕਾਰ ਦੇ ਵੱਲੋਂ ਗ੍ਰਿਫਤਾਰ ਕਰਨ ਦੇ ਲਈ ਭੇਜੇ ਗਏ ਨੇ। ਪਰ ਇੱਥੇ ਹੀ ਈਡੀ ਦੇ ਵੱਲੋਂ ਹਰ ਇੱਕ ਚੀਜ਼ ਤੇ ਫੁੱਲ ਸਟਾਪ ਲਗਾਉਂਦਿਆਂ ਕਿਹਾ ਗਿਆ ਕਿ ਇਹਨਾਂ ਕੋਲ ਜੋ ਘੋਟਾਲਾ ਹੋਇਆ ਉਸ ਦੇ ਸਾਰੇ ਦਸਤਾਵੇਜ਼ ਨੇ, ਜਿਸ ਦੇ ਸਬੂਤਾਂ ਦੇ ਮੱਦੇਨਜ਼ਰ ਉਹ ਅਰਵਿੰਦ ਕੇਜਰੀਵਾਲ ਦੇ ਨਾਲ ਪੁੱਛਗਿੱਛ ਕਰਨ ਲਈ ਉਹਨਾਂ ਨੂੰ ਬੁਲਾ ਰਹੇ ਨੇ, ਪਰ ਅਰਵਿੰਦ ਕੇਜਰੀਵਾਲ ਪੇਸ਼ ਨਹੀਂ ਹੋ ਰਹੇ। ਅਤੇ ਅੱਜ ਅਦਾਲਤ ਦੇ ਵਿੱਚ, ਹਾਈ ਕੋਰਟ ਦੇ ਵਿੱਚ ਵੀ ਈਡੀ ਦੇ ਵੱਲੋਂ ਸਾਰੇ ਦਸਤਾਵੇਜ਼ ਦਿਖਾਏ ਗਏ, ਪਰ ਇੱਥੇ ਅਰਵਿੰਦ ਕੇਜਰੀਵਾਲ ਇੱਕ ਵਾਰ ਫੇਰ ਫਸਦੇ ਹੋਏ ਦਿਖਾਈ ਦਿੱਤੇ। ਤੇ ਇਸ ਦੇ ਨਾਲ ਸਾਡੇ ਨਾਲ ਗੱਲਬਾਤ ਕਰਨ ਲਈ ਸਟੂਡੀਓ ਦੇ ਵਿੱਚ ਸਾਡੇ ਸਹਿਯੋਗੀ ਗਗਨ ਮੌਜੂਦ ਨੇ, ਉਹਨਾਂ ਨਾਲ ਅਸੀਂ ਸਾਰੀ ਇਸ ਦੇ ਬਾਰੇ ਜਾਣਕਾਰੀ ਲਵਾਂਗੇ। ਸਵਾਗਤ ਹੈ ਤੁਹਾਡਾ ਗਗਨ ਸਟੂਡੀਓ ਵਿੱਚ।
ਸਤਿ ਸ਼੍ਰੀ ਅਕਾਲ, Sky News Punjab ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ। ਨਿਧੀ।
ਗਗਨ, ਜਿੱਥੇ ਦੇਖਿਆ ਜਾ ਰਿਹਾ ਸੀ ਸ਼ਾਇਦ ਹਾਈ ਕੋਰਟ ਦੇ ਵਿੱਚ ਅੱਜ ਪੇਸ਼ੀ ਦੇ ਦੌਰਾਨ ਅਰਵਿੰਦ ਕੇਜਰੀਵਾਲ ਦੀਆਂ ਮੁਸ਼ਕਿਲਾਂ ਤੇ ਫੁੱਲ ਸਟਾਪ ਲੱਗ ਸਕੇ, ਪਰ ਈਡੀ ਨੇ ਦਸਤਾਵੇਜ਼ ਦਿਖਾਤੇ ਜਿਸ ਦਾ ਉਹ ਦਾਅਵਾ ਕਰ ਰਹੇ ਸੀ। ਕੀ ਕਹਿਣਾ ਇਹਦੇ ਤੇ ਸਭ ਤੋਂ ਪਹਿਲਾਂ?
ਬਿਲਕੁਲ ਨਿਧੀ, ਜੇ ਆਮ ਤੌਰ ਤੇ ਵੇਖਿਆ ਜਾਵੇ ਕਿ ਆਮ ਬੰਦੇ ਦੀ ਲਾਈਫ ਨੂੰ ਜੇ ਕੰਪੇਅਰ ਕਰੀਏ ਨਾ ਕੇਜਰੀਵਾਲ ਹੋਣਾਂ ਦੀ ਲਾਈਫ ਦੇ ਨਾਲ, ਤਾਂ ਇੱਕ ਬੜਾ ਜ਼ਮੀਨ ਅਸਮਾਨ ਦਾ ਫਰਕ ਆ। ਆਮ ਤੌਰ ਤੇ ਇਹ ਤਾਂ ਚਲੋ ਈਡੀ ਸੀ, ਇਨਫੋਰਸਮੈਂਟ ਡਿਪਾਰਟਮੈਂਟ ਜਿਹੜਾ ਹੈ, ਉਹਨਾਂ ਦੇ ਵੱਲੋਂ ਇੱਕ ਕੀਤਾ ਗਿਆ ਸੰਮਣ ਜਾਰੀ ਕੀਤੇ ਗਏ। ਜੇ ਆਮ ਆਪਾਂ ਲੋਕਲ ਥਾਣੇ ਦੇ ਵਿੱਚੋਂ ਜਾਂ ਲੋਕਲ ਆਪਣੇ ਸੈਸ਼ਨ ਕੋਰਟ ਹੋਣ ਜਾਂ ਲੋਕਲ ਆਪਣੇ ਮਤਲਬ ਸਾਡੇ ਜ਼ਿਲ੍ਹਾ ਕੋਰਟ ਹੋਣ, ਤਾਂ ਉਹਨਾਂ ਦੇ ਵੱਲੋਂ ਵੀ ਸਿਰਫ 2 ਸੰਮਣ ਜਾਰੀ ਹੁੰਦੇ ਨੇ। ਤੀਸਰੇ ਸੰਮਣ ਦੇ ਉੱਤੇ ਗੈਰ ਜ਼ਮਾਨਤੀ ਵਾਰੰਟ ਜਾਰੀ ਹੁੰਦੇ ਨੇ ਤੇ ਗ੍ਰਿਫਤਾਰੀ ਹੁੰਦੀ ਹੈ। ਸੋ ਪਹਿਲੀ ਤਾਂ ਗੱਲ 2 ਸੰਮਣਾਂ ਵਾਲੀ ਤੇ ਚਲੋ ਛੱਡੋ, 3 ਛੱਡੋ, 4 ਛੱਡੋ, ਕੁੱਲ 9 ਸੰਮਣ ਜਾਰੀ ਹੋਏ ਅਰਵਿੰਦ ਕੇਜਰੀਵਾਲ ਹੋਣਾਂ ਨੂੰ। ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਹੋਣਾਂ ਦੇ ਵੱਲੋਂ ਪਹਿਲਾਂ ਰਾਊਜ਼ ਐਵਨਿਊ ਕੋਰਟ ਦਾ ਵੀ ਦਰਵਾਜ਼ਾ ਖੜਕਾਇਆ ਗਿਆ ਸੀ, ਉੱਥੇ ਵੀ ਕੁਝ ਜ਼ਮਾਨਤਾਂ ਜਿਹੜੀਆਂ ਭਰੀਆਂ ਨੇ, ਅਰਵਿੰਦ ਕੇਜਰੀਵਾਲ ਹੋਣਾਂ ਨੇ ਇੱਕ ਜ਼ਮਾਨਤ ਭਰੀ ਹੈ। ਉਸ ਤੋਂ ਬਾਅਦ ਜਿਹੜੀ ਗ੍ਰਿਫਤਾਰੀ ਨੂੰ ਰੋਕਣ ਦੇ ਲਈ ਹਾਈ ਕੋਰਟ ਦਾ ਦਰਵਾਜ਼ਾ ਵੀ ਅਰਵਿੰਦ ਕੇਜਰੀਵਾਲ ਹੋਣਾਂ ਦੇ ਵੱਲੋਂ ਖੜਕਾਇਆ ਗਿਆ। ਤੇ ਉਸ ਤੋਂ ਬਾਅਦ ਕੀ ਹੋਇਆ, ਬੀਤੇ ਦਿਨੀ ਜਿਹੜੀ ਹੈ, ਬੀਤੇ ਕੱਲ ਪਰਸੋਂ ਜਿਹੜੀ ਸੁਣਵਾਈ ਹੋਈ ਸੀ, ਉਸ ਦੇ ਵਿੱਚ ਹਾਈ ਕੋਰਟ ਨੇ 2 ਹਫ਼ਤਿਆਂ ਦਾ ਸਮਾਂ ਦਿੱਤਾ ਸੀ ਈਡੀ ਨੂੰ ਤੇ 1 ਹਫ਼ਤੇ ਦਾ ਸਮਾਂ ਦਿੱਤਾ ਸੀ ਅਰਵਿੰਦ ਕੇਜਰੀਵਾਲ ਨੂੰ। ਤੇ ਅਰਵਿੰਦ ਕੇਜਰੀਵਾਲ ਹੋਣਾਂ ਦੇ ਵੱਲੋਂ ਜਿਹੜੇ ਵਕੀਲ ਸਨ ਅਭਿਸ਼ੇਕ ਮਨੂ ਸਿੰਘਵੀ, ਉਹਨਾਂ ਨੇ ਦਲੀਲਾਂ ਅਪੀਲਾਂ ਕੀਤੀਆਂ, ਉਹਨਾਂ ਨੇ ਕਈ ਦਾਅਵੇ ਠੋਕੇ, ਉਹਨਾਂ ਨੇ ਉਦਾਹਰਨਾਂ ਦਿੱਤੀਆਂ ਮਨੀਸ਼ ਸਿਸੋਦੀਆ ਦੀ, ਸੰਜੇ ਸਿੰਘ ਹੋਣਾਂ ਦੀ। ਪੂਰਾ ਮਾਮਲਾ ਸ਼ਰਾਬ ਨੀਤੀ ਘੋਟਾਲਾ ਹੈ ਤੇ ਇਸ ਮਾਮਲੇ ਦੇ ਵਿੱਚ 2 ਗ੍ਰਿਫਤਾਰੀਆਂ ਪਹਿਲਾਂ ਹੋ ਚੁੱਕੀਆਂ ਨੇ, ਭਾਵੇਂ ਮਨੀਸ਼ ਸਿਸੋਦੀਆ ਦੀ ਗੱਲ ਕਰੀਏ, ਸੰਜੇ ਸਿੰਘ ਹੋਣਾਂ ਦੀ ਗੱਲ ਕਰੀਏ, ਤੇ ਹੁਣ ਤੀਸਰਾ ਮੇਨ ਜਿਹੜੇ ਕਿਉਂਕਿ ਦਿੱਲੀ ਦੇ ਮੁੱਖ ਮੰਤਰੀ ਨੇ ਤੇ ਸਰਕਾਰ ਨੇ ਸ਼ਿਕੰਜਾ ਕੱਸਿਆ ਹੈ, ਦੂਸਰੀਆਂ ਵਿਰੋਧੀ ਪਾਰਟੀਆਂ ਦੇ ਵੱਲੋਂ ਵੀ ਜੀ ਕਿਤੇ ਨਾ ਕਿਤੇ ਦਾਅਵੇ ਠੋਕੇ ਜਾਂਦੇ ਨੇ, ਪਟੀਸ਼ਨਾਂ ਪਾਈਆਂ ਜਾਂਦੀਆਂ ਨੇ, ਪੂਰੀ ਦੀ ਪੂਰੀ ਕਾਰਵਾਈ ਕੀਤੀ ਜਾਂਦੀ ਹੈ। ਇਸ ਕਿਆਸੇ ਤਾਂ ਇਹ ਲਗਾਏ ਜਾਂਦੇ ਸਨ, ਕਿਉਂਕਿ ਖੁਦ ਅਰਵਿੰਦ ਕੇਜਰੀਵਾਲ ਹੁਣਾਂ ਨੇ ਇਹ ਬਿਆਨ ਦਿੱਤਾ ਕਿ ਮੈਨੂੰ ਭਾਜਪਾ ਦੀ ਸਰਕਾਰ ਗ੍ਰਿਫਤਾਰ ਕਰਵਾ ਕੇ ਮੇਰੇ ਐਮਐਲਏ ਨੂੰ ਆਪਣੇ ਪੱਖ ਦੇ ਵਿੱਚ ਕਰਕੇ ਸਾਡੀ ਸਰਕਾਰ ਨੂੰ ਸੁੱਟਣਾ ਚਾਹੁੰਦੀ ਹੈ, ਡੇਗਣਾ ਚਾਹੁੰਦੀ ਹੈ ਤੇ ਆਪਣੀ ਸਰਕਾਰ ਬਣਾਉਣਾ ਚਾਹੁੰਦੀ ਹੈ। ਸੋ ਇਸ ਪੂਰੇ ਮਾਮਲੇ ਦੇ ਵਿੱਚ ਜਿੱਥੇ ਪਹਿਲਾਂ ਰਾਊਜ਼ ਐਵਨਿਊ ਕੋਰਟ ਦੇ ਵਿੱਚ ਅਰਵਿੰਦ ਕੇਜਰੀਵਾਲ ਹੁਣਾਂ ਨੇ ਜ਼ਮਾਨਤ ਭਰੀ ਹੈ ਤੇ ਉਸ ਤੋਂ ਬਾਅਦ ਦਿੱਲੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ, ਪਰ ਦਿੱਲੀ ਹਾਈ ਕੋਰਟ ਤੋਂ ਵੀ ਅਰਵਿੰਦ ਕੇਜਰੀਵਾਲ ਹੁਣਾਂ ਨੂੰ ਰਾਹਤ ਨਹੀਂ ਮਿਲੀ। ਕਿਉਂ ਨਹੀਂ ਮਿਲੀ? ਇਹਦੇ ਵਿੱਚ ਹੁਣ ਦੱਸ ਦਿੰਦੇ ਹਾਂ ਕਿ ਪਿਛਲੇ ਦਿਨੀ ਜਿਹੜੀ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ, ਜਿਸ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਇੱਕ ਹਫ਼ਤੇ ਦਾ ਸਮਾਂ ਤੇ ਈਡੀ ਨੂੰ 2 ਹਫ਼ਤਿਆਂ ਦਾ ਸਮਾਂ ਦਿੱਤਾ ਗਿਆ ਸੀ। ਦੋਨੋਂ ਧਿਰਾਂ ਅਦਾਲਤ ਦੇ ਵਿੱਚ ਪੇਸ਼ ਹੁੰਦੀਆਂ ਨੇ, ਜਦੋਂ ਸੁਣਵਾਈ ਹੁੰਦੀ ਹੈ ਤੇ ਉੱਥੇ ਅਰਵਿੰਦ ਕੇਜਰੀਵਾਲ ਦੇ ਜਿਹੜੇ ਵਕੀਲ ਸਨ, ਮਾਫ ਕਰਨਾ, ਅਰਵਿੰਦ ਕੇਜਰੀਵਾਲ ਉਹਨਾਂ ਦੇ ਜਿਹੜੇ ਵਕੀਲ ਅਭਿਸ਼ੇਕ ਮਨੂ ਸਿੰਘਵੀ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਿਹੜੇ ਅਰਵਿੰਦ ਕੇਜਰੀਵਾਲ ਨੇ ਉਹ ਭੱਜ ਨਹੀਂ ਰਹੇ, ਉਹਨਾਂ ਨੂੰ ਸਿਰਫ ਇੱਕ ਸੁਰੱਖਿਆ ਦਿੱਤੀ ਜਾਵੇ, ਗ੍ਰਿਫਤਾਰੀ ਨਾ ਹੋਵੇ ਤੇ ਉਹ ਜ਼ਰੂਰ ਅਦਾਲਤ ਦੇ ਵਿੱਚ ਪੇਸ਼ ਹੋ ਜਾਣਗੇ, ਉਹ ਈਡੀ ਦੇ ਕੋਲ ਪੇਸ਼ ਹੋ ਜਾਣਗੇ। ਪਰ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਹੁਣਾਂ ਤੇ ਹੀ ਜਿਹੜੇ ਜੱਜ ਸਾਹਿਬਾਨ ਸਨ, ਉਹਨਾਂ ਨੇ ਜਿਹੜੇ ਸੀਨੀਅਰ ਬੈਚ ਜਿਹੜਾ ਉਹਨਾਂ ਦਾ ਬੈਂਚ ਬੈਠਾ ਸੀ, ਉਹਨਾਂ ਨੇ ਇਹ ਗੱਲ ਜ਼ਰੂਰ ਵਕੀਲ ਨੂੰ ਕਹੀ ਕਿ ਕਾਲ ਤੇ ਹਾਜ਼ਰ ਹੋਣ ਤੋਂ ਕਾਹਦਾ ਡਰ ਲੱਗ ਰਿਹਾ ਅਰਵਿੰਦ ਕੇਜਰੀਵਾਲ ਨੂੰ। ਬਿਲਕੁਲ ਗੱਲ ਵੀ ਜਾਇਜ਼ ਸੀ, ਕਿਉਂਕਿ ਜੇ ਆਮ ਬੰਦਾ, ਮੇਰੇ ਵਰਗਾ ਕੋਈ ਆਮ ਬੰਦਾ ਜਿਹਨੂੰ 2 ਸੰਮਣ ਜਾਰੀ ਹੋ ਚੁੱਕੇ ਹੋਣ ਤੇ ਤੀਸਰੇ ਸੰਮਣ ਤੇ, ਮਤਲਬ 2 ਸੰਮਣਾਂ ਤੇ ਵੀ ਨਹੀਂ ਜਾਂਦਾ, ਤੇ ਫਿਰ ਤੀਸਰੀ ਵਾਰੀ ਸੰਮਣ ਨਹੀਂ ਆਉਂਦਾ, ਤੀਸਰੀ ਵਾਰੀ ਗੈਰ ਜ਼ਮਾਨਤੀ ਵਾਰੰਟ ਆਉਂਦਾ ਤੇ ਨਾਲ ਪੁਲਿਸ ਆਉਂਦੀ ਹੈ ਤੇ ਲੱਭ ਲੁੱਭ ਕੇ ਲੈ ਜਾਂਦੀ ਹੈ, ਗ੍ਰਿਫਤਾਰੀ ਹੁੰਦੀ ਹੈ, ਫਿਰ ਜ਼ਮਾਨਤ ਜ਼ਮੂਨਤ ਤਾਂ ਕੋਈ ਨਹੀਂ ਹੁੰਦੀ, ਫਿਰ ਕੇਸ ਚੱਲਦਾ। ਤੇ ਦਿੱਲੀ ਦੇ ਮੁੱਖ ਮੰਤਰੀ ਦੇ ਹੋਣ ਦੇ ਕਰਕੇ ਹਾਲੇ ਵੀ ਬੇਸ਼ੱਕ ਗ੍ਰਿਫਤਾਰੀ ਤੇ ਰੋਕ ਜਿਹੜੀ ਹੈ ਨਹੀਂ ਲੱਗੀ, ਪਰ ਈਡੀ ਦੇ ਵੱਲੋਂ ਇਹ ਗੱਲ ਜ਼ਰੂਰ ਕਹੀ ਗਈ ਹੈ ਕਿ ਅਸੀਂ ਗ੍ਰਿਫਤਾਰ ਨਹੀਂ ਕਰਨਾ, ਅਸੀਂ ਜਾਂਚ ਕਰਨੀ ਹੈ, ਸਾਡੇ ਨਾਲ ਜਾਂਚ ਦੇ ਵਿੱਚ ਤਾਂ ਸਹਿਯੋਗ ਕਰਨ ਜੇ ਕੋਈ ਮੁਕੱਦਮਾ ਹੋਇਆ ਹੈ। ਈਡੀ ਦਾ ਜਿਹੜਾ ਕੰਮ ਸੀਗਾ, ਉਹਨਾਂ ਕਿਹਾ ਕਿ ਅਸੀਂ ਤਾਂ ਜਾਂਚ ਦੇ ਵਿੱਚ ਸਹਿਯੋਗ ਮੰਗ ਰਹੇ ਸੀ। ਪਰ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਹੁਣ ਇਹ ਗੱਲ ਕਹਿੰਦੇ ਨਜ਼ਰ ਆਉਂਦੇ ਨੇ ਕਿ ਈਡੀ ਜਾਂ ਐਨਆਈਏ ਜਾਂ ਹੋਰ ਜਿਹੜੀਆਂ ਜਾਂਚ ਏਜੰਸੀਆਂ ਨੇ ਉਹ ਕੇਂਦਰ ਸਰਕਾਰ ਦੀ ਕਠਪੁਤਲੀ ਬਣ ਕੇ ਕੰਮ ਕਰ ਰਹੀਆਂ ਨੇ। ਸੋ ਮੇਰੀ ਸਰਕਾਰ ਡੇਗਣ ਨੂੰ ਲੈ ਕੇ ਈਡੀ ਦੀਆਂ ਰੇਡਾਂ ਹੋਈਆਂ, ਮੇਰੀ ਸਰਕਾਰ ਡੇਗਣ ਨੂੰ ਲੈ ਕੇ ਈਡੀ ਦੇ ਵੱਲੋਂ ਸੰਮਣ ਜਾਰੀ ਹੋ ਰਹੇ ਨੇ, ਗੈਰ ਕਾਨੂੰਨੀ ਕਾਰਵਾਈ ਦੱਸਦੇ ਨੇ ਅਰਵਿੰਦ ਕੇਜਰੀਵਾਲ ਈਡੀ ਦੇ ਸੰਮਣਾਂ ਨੂੰ। ਸੋ ਇਹ ਪੂਰੇ ਮਾਮਲੇ ਦੇ ਵਿੱਚ ਜਦੋਂ ਅਰਵਿੰਦ ਕੇਜਰੀਵਾਲ ਉਹਨਾਂ ਨੇ ਦਿੱਲੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ, ਦਰਵਾਜ਼ਾ ਤਾਂ ਇਸ ਕਰਕੇ ਖੜਕਾਇਆ ਕਿ ਜਿਹੜੀ ਉਹਨਾਂ ਦੀ ਗ੍ਰਿਫਤਾਰੀ ਨਾ ਹੋਵੇ, ਪਰ ਜਦੋਂ ਅਦਾਲਤ ਦੇ ਵਿੱਚ ਮਾਮਲਾ ਪਹੁੰਚਦਾ ਹੈ ਤੇ ਜਿਹੜੇ ਬੈਂਚ ਦੇ ਦੋ ਜੱਜ ਸਾਹਿਬਾਨ ਬੈਠੇ ਨੇ, ਉਹਨਾਂ ਨੇ ਈਡੀ ਦੇ ਕੋਲੋਂ ਦਸਤਾਵੇਜ਼ ਮੰਗੇ। ਇਹ ਗੱਲ ਦਾਅਵਾ ਕੀਤਾ ਗਿਆ ਸੀ ਕੱਲ, ਈਡੀ ਦੇ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਸਾਡੇ ਕੋਲ ਪੂਰੇ ਆਧਾਰ ਨੇ, ਸਾਡੇ ਕੋਲ ਪੂਰੇ ਤੱਥ ਨੇ, ਜਿਨ੍ਹਾਂ ਦੇ ਆਧਾਰ ਤੇ ਅਸੀਂ ਅਰਵਿੰਦ ਕੇਜਰੀਵਾਲ ਹੁਣਾਂ ਨੂੰ ਬੁਲਾ ਰਹੇ ਹਾਂ। ਉਸ ਤੋਂ ਬਾਅਦ ਅੱਜ ਦੀ ਸੁਣਵਾਈ ਦੇ ਵਿੱਚ ਸੀਨੀਅਰ ਜਿਹੜੇ ਜੱਜ ਬੈਠੇ ਸਨ, ਜੱਜ ਸਾਹਿਬਾਨਾਂ ਦੇ ਬੈਂਚ ਨੇ ਈਡੀ ਦੇ ਕੋਲੋਂ ਦਸਤਾਵੇਜ਼ ਮੰਗੇ, ਜਿੱਥੇ ਈਡੀ ਨੇ ਇਹ ਗੱਲ ਕਹੀ ਕਿ ਅਸੀਂ ਜਾਚਕਰਤਾ ਨੂੰ, ਜਾਣੀ ਕਿ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਅਸੀਂ ਦਸਤਾਵੇਜ਼ ਨਹੀਂ ਵਿਖਾਵਾਂਗੇ। ਸੋ ਜੱਜ ਸਾਹਿਬਾਨ ਨੇ ਦਸਤਾਵੇਜ਼ ਵੇਖੇ ਨੇ, ਦਸਤਾਵੇਜ਼ਾਂ ਦੇ ਵਿੱਚ ਕੀ ਸੀ। ਸੋ ਸ਼ਰਾਬ ਨੀਤੀ ਘੁਟਾਲੇ ਦਾ ਪੂਰਾ ਮਾਮਲਾ ਤੇ ਉਹਨਾਂ ਦਸਤਾਂ ਦੇ ਵਿੱਚ ਕਿਤੇ ਨਾ ਕਿਤੇ ਅਰਵਿੰਦ ਕੇਜਰੀਵਾਲ ਝੂਠੇ ਜ਼ਰੂਰ ਪਏ ਹੋਣਗੇ, ਜਿਹਦੇ ਕਰਕੇ ਗ੍ਰਿਫਤਾਰੀ ਤੇ ਰੋਕ ਨਹੀਂ ਲੱਗੀ। ਤੇ ਹੁਣ ਅਗਲੀ ਜਿਹੜੀ ਕਾਰਵਾਈ ਉਹ ਅਦਾਲਤ ਦੇ ਵਿੱਚ ਹੀ ਚੱਲਦੀ ਰਹੇਗੀ, ਈਡੀ ਗ੍ਰਿਫਤਾਰ ਕਰਦੀ ਹੈ ਜਾਂ ਨਹੀਂ ਕਰਦੀ। ਹਾਲਾਂਕਿ ਗ੍ਰਿਫਤਾਰੀ ਤੇ ਰੋਕ ਨਹੀਂ ਲੱਗੀ, ਈਡੀ ਚਾਹੇ ਤਾਂ ਗ੍ਰਿਫਤਾਰ ਕਰ ਸਕਦੀ ਹੈ, ਪਰ ਈਡੀ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਅਸੀਂ ਗ੍ਰਿਫਤਾਰ ਨਹੀਂ, ਅਸੀਂ ਤਾਂ ਚਾਹੁੰਦੇ ਸੀ ਕਿ ਅਰਵਿੰਦ ਕੇਜਰੀਵਾਲ ਹੁਣੀ ਸਾਡੀ ਜਾਂਚ ਦਾ ਹਿੱਸਾ ਬਣਨ, ਸਾਡਾ ਸਹਿਯੋਗ ਕਰਨ।
ਬਿਲਕੁਲ।
ਜੀ ਨਿਧੀ।
ਬਿਲਕੁਲ, ਸਵੇਰੇ ਇੱਕ ਆਤਿਸ਼ੀ ਦੇ ਵੱਲੋਂ ਵੀ ਵੀਡੀਓ ਪਾਈ ਗਈ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਦੀ ਕਠਪੁਤਲੀ ਹੈਗੀ ਹੈ ਈਡੀ, ਜਿਸ ਤੋਂ ਬਾਅਦ ਇਹ ਸਾਰਾ ਮਾਮਲਾ ਜਿਹੜਾ ਕਾਫੀ ਭਖ ਚੁੱਕਿਆ ਤੇ ਹੁਣ ਆਉਣ ਵਾਲੀ ਲੋਕ ਸਭਾ ਚੋਣਾਂ ਦੇ ਕਰਕੇ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਸਾਰੀ ਗੇਮ ਖੇਡੀ ਜਾ ਰਹੀ ਹੈ। ਲੱਗਦਾ ਇਹ ਗੇਮ ਹੈ ਕਿਉਂਕਿ ਪਹਿਲਾਂ ਵੀ ਦੋ ਮੰਤਰੀ ਗ੍ਰਿਫਤਾਰ ਹੋ ਗਏ, ਹੁਣ ਵੀ 9 ਸੰਮਨ, ਜਦੋਂ ਕਿ ਡੇਟ ਵੀ ਅਨਾਉਂਸ ਨਹੀਂ ਹੋਈ ਸੀ ਲੋਕ ਸਭਾ ਚੋਣਾਂ ਦੀ, ਉਦੋਂ ਤੋਂ ਇਹ ਸੰਮਨ ਆਉਂਦੇ ਪਏ ਨੇ। ਮਤਲਬ ਲਗਾਤਾਰ ਇਹ ਜੋ ਚੱਲਦਾ ਪਿਆ ਨਾ, ਇਹ ਕਾਫੀ ਸਿਆਸੀ ਦੰਗਲ ਹੀ ਲੱਗਦਾ ਪਿਆ, ਕਿਉਂ ਗਗਨ?
ਜੀ ਬਿਲਕੁਲ ਨਿਧੀ, ਜੇ ਗੱਲ ਕਰੀਏ ਹੁਣ ਤਾਂ ਲੋਕ ਸਭਾ ਚੋਣਾਂ ਨੇੜੇ ਆ ਗਈਆਂ, ਪਰ ਜੇ ਸੰਮਣਾਂ ਦੀ ਗੱਲ ਕਰਾਂ ਤੇ 2022 ਦੇ ਵਿੱਚ ਜੇ ਮਾਰਚ 4 ਨੂੰ ਪਹਿਲਾ ਸੰਮਣ ਆਉਂਦਾ, ਫਿਰ ਫਰਵਰੀ 26 ਨੂੰ ਸੰਮਣ ਆਉਂਦਾ, ਫਰਵਰੀ 19 ਨੂੰ ਸੰਮਣ ਆਉਂਦਾ, 2 ਫਰਵਰੀ ਨੂੰ, ਜਨਵਰੀ 18, ਜਨਵਰੀ 3, ਦਸੰਬਰ 22, ਨਵੰਬਰ 2, ਆਖਰੀ ਸਾਲ ਦੇ ਵਿੱਚ ਇਹ ਜਿਹੜੀਆਂ ਤਰੀਕਾਂ ਸੀ ਉਦੋਂ ਸੰਮਣ ਜਾਰੀ ਹੋਏ ਤੇ ਲੋਕ ਸਭਾ ਚੋਣਾਂ ਤਾਂ ਬੜੇ ਦੂਰ ਰਹਿ ਗਈਆਂ ਸੀ।
ਹੂੰ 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 ਹੂੰ
ਤੇ ਜੇ ਜਿਹੜੀ ਆਤਿਸ਼ੀ ਦੀ ਤੁਸੀਂ ਗੱਲ ਕੀਤੀ ਆ, ਬਿਲਕੁਲ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਈਡੀ ਤੇ ਐਨਆਈਏ ਕਠਪੁਤਲੀ ਬਣ ਕੇ ਕੰਮ ਕਰ ਰਹੀਆਂ ਨੇ, ਤੇ ਇਹ ਅਰਵਿੰਦ ਕੇਜਰੀਵਾਲ ਹੁਣੀ ਵੀ ਲਗਾਤਾਰ ਇਸ ਚੀਜ਼ ਦੇ ਉੱਤੇ ਬਿਆਨ ਦਿੰਦੇ ਨਜ਼ਰ ਆਉਂਦੇ ਨੇ। ਪਰ ਦੂਸਰੇ ਪਾਸੇ ਜੇ ਗੱਲ ਕਰੀਏ, ਪੰਜਾਬ ਦੇ ਨਾਲ ਕੰਪੇਅਰ ਕਰੀਏ ਤਾਂ ਸੁਖਪਾਲ ਸਿੰਘ ਖਹਿਰਾ ਹੁਣੀ ਕਾਂਗਰਸ ਦੇ ਬੜੇ ਦਿੱਗਜ ਲੀਡਰ ਨੇ, ਦਿੱਗਜ ਨੇਤਾ ਨੇ, ਤੇ ਉਹਨਾਂ ਨੇ ਜੇਲ੍ਹ ਵੀ ਕੱਟੀ ਹੈ ਤੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਸੀ, ਉਹਨਾਂ ਨੇ ਟਿੱਪਣੀ ਕੀਤੀ ਸੀ ਇਸ ਪੂਰੇ ਵਾਕਿਆ ਨੂੰ ਲੈ ਕੇ।
ਹੂੰ ਹੂੰ ਹੂੰ
ਉਹਨਾਂ ਕਿਹਾ ਸੀ ਕਿ ਜੇ ਤੁਸੀਂ ਕਹਿੰਦੇ ਹੋ ਕਿ ਈਡੀ, ਐਨਆਈਏ ਜਾਂ ਹੋਰ ਜਾਂਚ ਏਜੰਸੀਆਂ ਕੇਂਦਰ ਸਰਕਾਰ ਦੀ ਕਠਪੁਤਲੀ ਬਣ ਕੇ ਕੰਮ ਕਰ ਰਹੀਆਂ ਨੇ, ਤੇ ਤੁਸੀਂ ਵੀ ਪੰਜਾਬ ਦੇ ਵਿੱਚ ਇਹੋ ਕੁਝ ਕਰ ਰਹੇ ਹੋ। ਸੋ ਉਹਨਾਂ ਨੇ ਜ਼ਿਕਰ ਕੀਤਾ ਸੀ ਐਨਐਸਏ ਤਹਿਤ ਬੰਦ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੁਝ ਸਿੰਘਾਂ ਦਾ, ਨੌਜਵਾਨਾਂ ਦਾ, ਉਹਨਾਂ ਦਾ ਜ਼ਿਕਰ ਕਰਕੇ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਸੀ ਕਿ ਤੁਸੀਂ ਵੀ ਕੇਂਦਰ ਸਰਕਾਰ ਦੇ ਆਧਾਰ ਦੇ ਉੱਤੇ ਹੀ ਪੰਜਾਬ ਦੀਆਂ ਜਾਂਚ ਏਜੰਸੀਆਂ ਨੂੰ ਵਰਤ ਰਹੇ ਹੋ।
ਹੂੰ
ਸੋ ਇਹ ਜਿਹੜੀਆਂ ਗੱਲਾਂ ਸਿਆਸੀ ਦੰਗਲ ਦੇ ਵਿੱਚ ਬੜਾ ਉਤਰਾਅ ਚੜ੍ਹਾਅ ਆਉਂਦੇ ਜ਼ਰੂਰ ਨੇ। ਹੁਣ ਮੌਕੇ ਤੇ ਕੇਂਦਰ ਸਰਕਾਰ ਜਿਹੜੀ ਹੈ ਭਾਜਪਾ ਦੀ ਹੈ, ਤਾਂ ਜੇ ਗੱਲ ਕੀਤੀ ਜਾਵੇ ਸਰਕਾਰ ਦੇ ਵੱਲੋਂ, ਇਹ ਕੇਂਦਰ ਸਰਕਾਰ ਦੇ ਵੱਲੋਂ ਦਾਅਵੇ ਕੀਤੇ ਜਾਂਦੇ ਸਨ ਕਿ ਜੇ ਸੱਚੇ ਨੇ ਤੇ ਜਾਂਚ ਦਾ ਹਿੱਸਾ ਬਣ ਜਾਣ, ਜਾਂਚ ਦੇ ਵਿੱਚ ਸਹਿਯੋਗ ਕਰਨ, ਕਿਉਂ ਨਹੀਂ ਕਰਦੇ?
ਹੂੰ
ਗੱਲ ਕੀਤੀ ਜਾਵੇ ਸ਼ਰਾਬ ਨੀਤੀ ਦੀ ਤਾਂ ਨਿਧੀ ਤੁਹਾਨੂੰ ਪਤਾ ਹੋਣਾ ਕਿ ਪਿਛਲੇ ਦਿਨੀ ਸੰਗਰੂਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ 8 ਲੋਕ ਹੁਣ ਤੱਕ ਜਾਨਾਂ ਗਵਾ ਚੁੱਕੇ ਨੇ, ਤੇ ਉੱਥੇ ਉਹਨਾਂ ਨੂੰ ਪੰਜਾਬ ਸਰਕਾਰ ਦੀਆਂ ਸੀਲਾਂ ਜਿਹੜੀਆਂ ਉਹ ਵੀ ਬਰਾਮਦ ਹੋਈਆਂ, ਪੰਜਾਬ ਪੁਲਿਸ ਨੂੰ ਸਮਾਨ ਬਰਾਮਦ ਹੋਇਆ, 4 ਲੋਕਾਂ ਦੇ ਉੱਤੇ 302 ਦੇ ਤਹਿਤ ਪਰਚਾ ਦਰਜ ਕੀਤਾ ਗਿਆ।
ਬਿਲਕੁਲ। ਹੂੰ ਹੂੰ
ਤੇ ਦਿੱਲੀ ਦੇ ਵਿੱਚ ਇੱਕ ਟਾਈਮ ਅਜਿਹਾ ਆਇਆ ਸੀ ਜਦੋਂ ਅਰਵਿੰਦ ਕੇਜਰੀਵਾਲ ਉਹਨਾਂ ਨੇ ਐਲਾਨ ਕਰਤਾ ਸੀ ਕਿ ਇੱਕ ਦੇ ਨਾਲ ਇੱਕ ਬੋਤਲ ਫ੍ਰੀ ਮਿਲੇਗੀ।
ਹੂੰ ਬਿਲਕੁਲ।
ਸੋ ਲੋਕ ਮੰਨਣਾ ਪਏਗਾ ਕਿ ਲੋਕਾਂ ਦਾ ਇੰਨਾ ਰੁਝਾਨ ਸ਼ਰਾਬ ਦੇ ਵੱਲ ਹੋ ਗਿਆ। ਇੱਕ ਪਾਸੇ ਅਸੀਂ ਦੇਸ਼ ਨੂੰ ਨਸ਼ਾ ਮੁਕਤ ਕਰਨ ਦੀ ਗੱਲ ਕਰਦੇ ਹਾਂ, ਦੂਜੇ ਪਾਸੇ ਠੇਕਿਆਂ ਦੇ ਉੱਤੇ ਸ਼ਰਾਬਾਂ ਮਹਿੰਗੀਆਂ ਮਤਲਬ ਸਸਤੀਆਂ ਕਰ ਦਿੰਦੇ ਹਾਂ, ਇੱਕ ਦੇ ਨਾਲ ਇੱਕ ਬੋਤਲ ਫ੍ਰੀ ਕਰ ਦਿੰਦੇ ਹਾਂ, ਰੇਟ ਉਹੀ ਰਹਿੰਦਾ ਤੇ ਕਿਤੇ ਨਾ ਕਿਤੇ ਕੁਆਲਿਟੀ ਵੀ ਘਟਾਈ ਹੋਵੇਗੀ। ਜੇ ਦੂਸਰੇ ਪਾਸੇ ਪੰਜਾਬ ਦੀ ਗੱਲ ਕਰਦੇ ਹਾਂ ਤੇ ਤੁਸੀਂ ਇੱਕ ਖਬਰ ਵੀ Sky News Punjab ਦੇ ਉੱਤੇ ਦਿੱਤੀ ਸੀ ਕਿ ਹੁਣ ਤੱਕ ਸਭ ਤੋਂ ਜਿਹੜੀ ਵੱਧ ਕਮਾਈ ਹੈ ਪੰਜਾਬ ਸਰਕਾਰ ਨੂੰ ਸ਼ਰਾਬੀਆਂ ਤੋਂ ਹੋਈ ਹੈ, ਸ਼ਰਾਬ ਜਿਹੜੀ ਬਹੁਤ ਜ਼ਿਆਦਾ ਵਿਕੀ।
ਬਿਲਕੁਲ ਬਿਲਕੁਲ।
ਸੋ ਸ਼ਰਾਬ ਨੀਤੀ ਘੁਟਾਲੇ ਦੇ ਮਾਮਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਹੋਣਾਂ ਨੂੰ ਈਡੀ ਦੇ ਸੰਮਣ ਜਾਂਦੇ ਸਨ। ਹੁਣ ਚਾਹੇ ਮੰਤਰੀ ਉਹਨਾਂ ਦੇ ਸਹਿਯੋਗੀ ਕੁਝ ਵੀ ਕਹਿਣ ਕਿ ਚਾਹੇ ਇਹ ਸਿਆਸੀ ਦੰਗਲ ਹੈ ਜਾਂ ਸਿਆਸੀ ਕੁਝ ਵੀ ਗੇਮ ਚਲਾਈ ਜਾ ਰਹੀ ਹੈ ਜਾਂ ਉਹਨਾਂ ਨੂੰ ਗ੍ਰਿਫਤਾਰ ਕਰਨ ਕਰਕੇ ਜਾਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਗ੍ਰਿਫਤਾਰ ਕਰਕੇ ਸਰਕਾਰ ਸੁੱਟਣ ਦੀ ਗੱਲ ਕੀਤੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਜੇਕਰ ਉਹ ਸੱਚੇ ਨੇ, ਸੱਚੀ ਗੱਲ ਹੈ, ਇਹ ਤਾਂ ਮੰਨਣ ਵਾਲੀ ਗੱਲ ਹੈ ਕਿ ਜੇ ਈਡੀ ਨੇ ਸੰਮਣ ਭੇਜੇ, ਜੇ ਤੁਸੀਂ ਸੱਚੇ ਹੋ ਤੇ ਜਾਣਾ ਬਣਦਾ, ਜਾਂਚ ਦਾ ਹਿੱਸਾ ਬਣੋ। ਜੇਕਰ ਤੁਸੀਂ ਝੂਠੇ ਹੋਏ ਤਾਂ ਆਪੇ ਹੀ ਅਗਲੀ ਕਾਰਵਾਈ ਹੋ ਜਾਏਗੀ, ਜੇ ਤੁਸੀਂ ਸੱਚੇ ਹੋ ਤਾਂ ਜਾ ਕੇ ਜੀ।
ਪਰ ਗਗਨ, ਉਹਨਾਂ ਨੂੰ ਤਾਂ ਗ੍ਰਿਫਤਾਰੀ ਦਾ ਡਰ ਸਤਾ ਰਿਹਾ।
ਜੀ ਬਿਲਕੁਲ, ਸਰਕਾਰ ਬਣੀ ਹੈ, ਦੋ ਵਾਰ ਸਰਕਾਰ ਬਣੀ ਹੈ ਦਿੱਲੀ ਦੇ ਵਿੱਚ, ਜੇਕਰ ਗ੍ਰਿਫਤਾਰ ਹੋ ਜਾਂਦੇ ਆ ਪਿੱਛੇ ਵਾਗਡੋਰ ਸੰਭਾਲਣ ਵਾਲਾ ਕੋਈ ਬਚਦਾ ਹੀ ਨਹੀਂ ਹੈ ਨਿਧੀ।
ਹੂੰ
ਤੇ ਜੇ ਗੱਲ ਉਹੀ ਗੱਲ ਕਿ ਪੰਜਾਬ ਦੀ ਵੀ ਜੇ ਗੱਲ ਕਰੀਏ ਤੇ ਦਿੱਲੀ ਪਹਿਲਾਂ ਸਰਕਾਰ ਦੋ ਵਾਰੀ ਬਣੀ ਆ, ਦਿੱਲੀ ਮਾਡਲ ਦਾ ਹਵਾਲਾ ਦੇ ਕੇ ਪੰਜਾਬ ਦੇ ਵਿੱਚ ਸਰਕਾਰਾਂ ਬਣਦੀਆਂ ਨੇ, ਪੰਜਾਬ ਦੇ ਵਿੱਚ ਬਹੁਮਤ ਖੜਦੀ ਆ ਆਮ ਆਦਮੀ ਪਾਰਟੀ, 92 ਵਿਧਾਇਕ ਬਣਦੇ ਨੇ, ਪਰ ਜੇ ਦਿੱਲੀ ਦੇ ਵਿੱਚ ਦਿੱਲੀ ਦਾ ਮੁੱਖ ਮੰਤਰੀ ਬਾਅਦ ਵਿੱਚ ਆਮ ਆਦਮੀ ਪਾਰਟੀ ਦੇ ਮੁੱਖ ਕਨਵੀਨਰ, ਜਿਨ੍ਹਾਂ ਤੋਂ ਆਮ ਆਦਮੀ ਪਾਰਟੀ ਸ਼ੁਰੂ ਹੋਈ ਹੈ, ਤੇ ਜੇ ਉਹੀ ਇਹਨਾਂ ਦੋਸ਼ਾਂ ਦੇ ਤਹਿਤ ਜੇਲ੍ਹ ਦੇ ਵਿੱਚ ਚਲੇ ਜਾਣਗੇ ਤੇ ਪਿੱਛੇ ਪਾਰਟੀ ਨੂੰ ਸੰਭਾਲਣ ਵਾਲਾ ਕੌਣ ਰਹੇਗਾ?
ਹੂੰ ਹੂੰ ਹੂੰ
ਫਿਰ ਤਾਂ ਪਾਰਟੀ ਬਸ ਉਹ ਰਹਿ ਜਾਏਗੀ ਇੱਕ ਇਤਿਹਾਸ ਬਣ ਕੇ।
ਹੂੰ
ਜਿਵੇਂ ਹੁਣ ਗੱਲ ਕਰਦੇ ਹਾਂ ਕਿ 2022 ਦੀਆਂ ਚੋਣਾਂ ਦੇ ਵਿੱਚ ਜਿਵੇਂ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਇੱਕ ਖੇਤਰੀ ਪਾਰਟੀ ਸੀ, ਜੇ ਉਹਨਾਂ ਨੂੰ ਇੰਨੀਆਂ ਘੱਟ ਸੀਟਾਂ ਮਿਲੀਆਂ ਤੇ ਦਿੱਲੀ ਦੇ ਆਧਾਰ ਤੇ, ਦਿੱਲੀ ਮਾਡਲ ਦੇ ਆਧਾਰ ਤੇ ਜੇ ਗੱਲ ਕਰਕੇ ਪੰਜਾਬ ਦੇ ਵਿੱਚ ਬਹੁਮਤ ਲੈ ਕੇ ਸਰਕਾਰ ਬਣੀ ਹੈ ਤੇ ਇਹਨਾਂ ਦਾ ਆਧਾਰ ਵੀ ਕੁਝ ਨਹੀਂ ਬਚਦਾ।
ਹੂੰ
ਡਰ ਸਤਾਉਣਾ ਲਾਜ਼ਮੀ ਹੈ ਨਿਧੀ ਜੀ।
ਹੁਣ ਤਾਂ ਸ਼ਾਇਦ ਲੋਕ ਸੋਚਦੇ ਨੇ ਕਿ ਜਦੋਂ ਗਰਾਊਂਡ ਲੈਵਲ ਤੇ ਜਾਂਦੇ ਆ ਤੇ ਆਪਾਂ ਨੂੰ ਪੰਜਾਬ ਪੰਜਾਬ ਰੰਗਲਾ ਪੰਜਾਬ ਚਾਹੀਦਾ, ਦਿੱਲੀ ਮਾਡਲ ਤੇ ਤਾਂ ਹੋਵੇ ਪਰ ਥੋੜਾ ਜਿਹਾ ਰੰਗਲਾ ਪੰਜਾਬ ਵੀ, ਜੋ ਚੀਜ਼ਾਂ ਖਤਮ ਹੋ, ਜਿਵੇਂ ਹੁਣ ਸ਼ਰਾਬ ਦੀ ਗੱਲ ਕਰਦੇ ਪਏ ਆਪਾਂ, ਸ਼ਰਾਬ ਘੁਟਾਲੇ ਦੇ ਨਾਲ ਜੁੜਿਆ ਮਾਮਲਾ, ਸ਼ਰਾਬ ਦੇ ਕਰਕੇ ਇੰਨੇ ਲੋਕ ਮਰੇ, ਇੰਨਾ ਮਾਮਲਾ ਸਾਹਮਣੇ ਆਂਦਾ ਬੀਤੇ ਦਿਨੀ, ਤਾਂ ਹੁਣ ਇੱਕ ਲੋਕ ਚੋਣਾਂ ਦੇ ਲਾਗੇ ਛਾਗੇ ਤਾਂ ਇਹ ਸਭ ਸ਼ਰਾਬ ਸ਼ਰੂਬ ਲੱਗਦਾ ਆਮ ਹੋ ਜਾਂਦੀਆਂ ਨੇ।
ਹੂੰ ਜੀ ਜੀ ਜੀ।
ਪਹਿਲੇ ਤਾਂ ਕਹਿੰਦੇ ਨੇ ਆਪਾਂ ਇਹੋ ਜਿਹੀਆਂ ਚੀਜ਼ਾਂ ਨਹੀਂ ਕਰਾਂਗੇ, ਬਟ ਇਹ ਚੀਜ਼ਾਂ ਅੰਦਰਲੇ ਖਾਤੇ ਤਾਂ ਚੱਲਦੀਆਂ ਰਹਿੰਦੀਆਂ। ਕਿਉਂ ਗਗਨ?
ਅਰੇ ਨਿਧੀ, ਚੀਜ਼ ਆ ਇੱਕ ਕਿ ਜਦੋਂ ਇੱਕ ਰਾਜਨੀਤੀ ਦੇ ਵਿੱਚ ਇੱਕ ਲਫ਼ਜ਼ ਬੋਲਿਆ ਜਾਂਦਾ, ਇੱਕ ਲਫ਼ਜ਼ ਨਹੀਂ ਚਾਰ ਲਫ਼ਜ਼ ਨੇ, ਸਾਮ ਦਾਮ ਦੰਡ ਭੇਦ।
ਹੂੰ ਹੂੰ
ਸਾਮ ਦਾਮ ਦੰਡ ਭੇਦ, ਸਾਮ ਦਾਮ, ਦਾਮ ਲਗਾਇਆ ਜਾਂਦਾ ਹੈ, ਦੰਡ ਵੀ ਕਿ ਧੱਕੇ ਨਾਲ ਵੀ ਵੋਟਾਂ, ਠੀਕ ਹੈ, ਭੇਦ ਕਿ ਲੋਕਾਂ ਦੇ ਭੇਦ ਉਜਾਗਰ ਕਰਦੇ ਨੇ, ਬੜਾ ਕੁਝ ਚੱਲਦਾ।
ਹੂੰ ਹੂੰ ਹੂੰ
ਪਰ ਜਦੋਂ ਇਹ ਤਾਂ ਇੱਕ ਲੋਕ ਸਭਾ ਉਮੀਦਵਾਰਾਂ ਦੀਆਂ ਚੋਣਾਂ ਨੇ, ਲੋਕ ਸਭਾ ਸਰਕਾਰਾਂ ਬਦਲਣ ਵਾਲੀਆਂ ਚੋਣਾਂ ਨੇ, ਤੇ ਜਦੋਂ ਕਿਤੇ ਪਿੰਡ ਦੇ ਵਿੱਚ ਸਰਪੰਚ ਦੀਆਂ ਚੋਣਾਂ ਹੁੰਦੀਆਂ ਨੇ ਨਾ ਨਿਧੀ, ਤੇ ਉਦੋਂ ਵੀ ਹਾਲਾਤ ਅਜਿਹੇ ਵੇਖਣ ਵਾਲੇ ਹੁੰਦੇ ਨੇ ਕਿ ਪਿੰਡਾਂ ਦੇ ਵਿੱਚ ਜਦੋਂ ਚੋਣਾਂ ਦਾ ਆਗਾਜ਼ ਹੋ ਜਾਂਦਾ ਹੈ, ਐਲਾਨ ਹੋ ਜਾਂਦਾ ਜੀ ਇਹ ਸਰਪੰਚ ਬਣੇਗਾ, ਦੋ ਧਿਰਾਂ ਹੁੰਦੀਆਂ, ਇਹ ਕਿੱਧਰੋਂ ਸਰਪੰਚ ਬਣੇਗਾ ਜੀ, ਇਹ ਕਿੱਧਰੋਂ ਸਰਪੰਚ ਬਣੇਗਾ, ਦੋ ਸਰਪੰਚ ਆਹਮੋ ਸਾਹਮਣੇ ਤੇ ਪੀਣ ਵਾਲਿਆਂ ਦੇ ਮੇਲੇ ਲੱਗੇ ਹੁੰਦੇ ਸਰਪੰਚਾਂ ਦੇ ਘਰਾਂ ਦੇ ਵਿੱਚ, ਰੋਜ਼ ਰੌਣਕਾਂ, ਕਈਆਂ ਨੂੰ ਤੇ ਚੁੱਕ ਚੁੱਕ ਕੇ ਘਰਾਂ ਨੂੰ ਛੱਡ ਕੇ ਆਉਣਾ ਪੈਂਦਾ, ਅਜਿਹੀ ਹਾਲਤ ਹੋ ਜਾਂਦੀ ਹੈ। ਤੇ ਉਦੋਂ ਜਿਹੜੀਆਂ ਸ਼ਰਾਬਾਂ ਫਿਰ ਕੱਢਦੇ ਨੇ, ਨਜਾਇਜ਼ ਸ਼ਰਾਬਾਂ ਵੀ ਨਿਕਲਦੀਆਂ ਨੇ, ਉਦੋਂ ਸਾਰਾ ਕੁਝ ਮਾਫ ਹੁੰਦਾ ਹੈ। ਚੋਣ ਜਾਬਤਾ ਬੇਸ਼ੱਕ ਲੱਗਾ ਹੁੰਦਾ, ਪਰ ਕਿਤੇ ਨਾ ਕਿਤੇ ਪਹੁੰਚਾਂ ਜਿਹੜੀਆਂ ਨੇ, ਜਾਂ ਕਹਿ ਲਈਏ ਕਿ ਪਹੁੰਚ ਨਹੀਂ ਕਹਿ ਸਕਦੇ, ਕਿਤੇ ਨਾ ਕਿਤੇ ਮਿਲ ਵਰਤਨ ਰੱਖੇ ਹੀ ਹੁੰਦੇ ਨੇ ਜਿਹੜੇ ਲੀਡਰਾਂ ਨੇ, ਨੇਤਾਵਾਂ ਨੇ, ਵਰਕਰਾਂ ਨੇ, ਤੇ ਸੋ ਅੰਦਰ ਖਾਤੇ ਸ਼ਰਾਬਾਂ ਕੱਢੀਆਂ ਜਾਂਦੀਆਂ। ਹਰ ਕੋਈ ਆਪਣੀ ਵੋਟ ਬਟੋਰਨ ਵਾਸਤੇ ਕੁਝ ਨਾ ਕੁਝ ਕਿਸੇ ਵੀ ਹੀਲੇ ਕਰਨ ਲਈ ਤਿਆਰ ਹੋ ਜਾਂਦਾ, ਚਾਹੇ ਪੈਗ ਨਾਲ ਵੋਟ ਖਰੀਦੀ ਜਾਵੇ, ਚਾਹੇ ਪੈਸੇ ਨਾਲ ਖਰੀਦੀ ਜਾਵੇ। ਸੋ ਵੋਟਾਂ ਦੇ ਵਿੱਚ ਇਹ ਗੱਲ ਆਮ ਹੁੰਦੀ ਹੈ। ਪਰ ਜੇ ਸ਼ਰਾਬ ਨੀਤੀ ਘੁਟਾਲੇ ਦੀ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ ਕਿਹਾ ਜਾਂਦਾ ਜੀ ਪਾਣੀ ਮੁਫਤ ਆ ਜੀ, ਬਿਜਲੀ ਮੁਫਤ ਆ, ਬੀਬੀਆਂ ਨੂੰ ਜਿਹੜਾ ਹੈ ਬੱਸਾਂ ਦੇ ਵਿੱਚ ਸਫ਼ਰ ਮੁਫਤ ਆ, ਪਰ ਕਿਤੇ ਨਾ ਕਿਤੋਂ ਖਰਚਾ ਤੇ ਕੱਢਣਾ, ਉਹ ਸਰਕਾਰ ਬੋਝ ਕਿੱਥੋਂ ਝੱਲੇਗੀ? ਸੋ ਉਹ ਸ਼ਰਾਬ ਦੀ ਇਹਨਾਂ ਨੇ ਕੁਆਲਿਟੀ, ਇਹ ਕਹਿ ਸਕਦਾ ਕਿ ਸ਼ਰਾਬ ਦੀ ਕੁਆਲਿਟੀ ਘਟਾ ਦਿੱਤੀ ਆ, ਰੇਟ ਉਹੀ ਰਿਹਾ, ਲੋਕ ਪਾਗਲ ਹੋ ਗਏ ਜੀ, ਇੱਕ ਨਾ ਇੱਕ ਫ੍ਰੀ ਮਿਲ ਰਹੀ ਆ, ਠੇਕਿਆਂ ਤੇ ਲਾਈਨਾਂ ਨਹੀਂ ਟੁੱਟਦੀਆਂ, ਪਰ ਕਿਤੇ ਨਾ ਕਿਤੇ ਲੋਕਾਂ ਦੀ ਜਾਨ ਨਾਲ ਉਹ ਖਿਲਵਾੜ ਜ਼ਰੂਰ ਕੀਤਾ ਗਿਆ। ਬਿਲਕੁਲ ਤੁਸੀਂ ਲੋਕਾਂ ਦੀਆਂ ਵੋਟਾਂ ਤੋਂ ਰਾਜ ਕਰਨਾ, ਲੋਕਾਂ ਦੀਆਂ ਵੋਟਾਂ ਲੈ ਕੇ ਹੀ ਰਾਜ ਕਰਨਾ, ਪਰ ਐਸੇ ਰਾਜ ਨੂੰ ਕੀ ਕਹਿਣਾ ਜਦੋਂ ਲੋਕ ਹੀ ਨਾ ਬਚੇ ਵੋਟਾਂ ਪਾਉਣ ਵਾਲੇ। ਸੋ ਸੰਗਰੂਰ ਵਾਲੀ ਜੇ ਘਟਨਾ ਤਾਜ਼ੀ ਗੱਲ ਕਰ ਲੈਂਦੇ ਹਾਂ, ਉੱਥੇ ਬੇਸ਼ੱਕ ਪੁਲਿਸ ਨੇ ਕਾਰਵਾਈ ਕੀਤੀ ਹੈ, ਹਾਲੇ ਤੱਕ ਕਿਸੇ ਰਾਜਨੀਤਿਕ ਲੀਡਰ ਦਾ ਤਾਂ ਹੱਥ ਸਾਹਮਣੇ ਨਹੀਂ ਆਇਆ, ਕਿਉਂਕਿ ਅਜਿਹੀ ਜਦੋਂ ਵੱਡੀ ਕਾਰਵਾਈ ਹੁੰਦੀ ਹੈ, ਪੰਜਾਬ ਸਰਕਾਰ ਦੀਆਂ ਸੀਲਾਂ ਲੱਗੀਆਂ ਜਿਹੜੀਆਂ ਉਹ ਬੋਤਲਾਂ ਮਿਲੀਆਂ ਹੈ, ਸਰਕਾਰ ਦੀਆਂ ਸੀਲਾਂ ਭਾਵੇਂ ਜਾਅਲੀ ਨੇ ਉਹ ਮਿਲੀਆਂ ਨੇ, ਸਮਾਨ ਮਿਲਿਆ, ਸਾਰਾ ਕੁਝ ਮਿਲਿਆ, ਕਿਤੇ ਨਾ ਕਿਤੇ ਉਸ ਵਿਅਕਤੀ ਦੇ ਪਿੱਛੇ ਵੀ ਕਿਸੇ ਰਾਜਨੀਤਿਕ ਬੰਦੇ ਦਾ ਹੱਥ ਜ਼ਰੂਰ ਹੋਵੇਗਾ, ਨਹੀਂ ਤੇ ਇੰਨੇ ਲੰਬੇ ਸਮੇਂ ਤੋਂ ਕੋਈ ਅਜਿਹਾ ਗੈਰ ਕਾਨੂੰਨੀ ਕੰਮ ਕਰਦਾ ਆ ਰਿਹਾ ਹੈ। ਬੇਸ਼ੱਕ ਪੰਜਾਬ ਸਰਕਾਰ ਨੇ ਕਿਹਾ ਕਿ ਭ੍ਰਿਸ਼ਟਾਚਾਰ ਨੂੰ ਨੱਥ ਪਾਵਾਂਗੇ, ਖੁਦ ਹੀ ਮੁੱਖ ਮੰਤਰੀ ਮਾਨ ਕਹਿੰਦੇ ਹੁੰਦੇ ਨੇ ਕਿ ਭ੍ਰਿਸ਼ਟਾਚਾਰ ਅਸੀਂ ਦੇਖਦੇ ਹਾਂ, ਬੰਦੇ ਨੇ ਬਾਹਰ ਏਜੰਟ ਰੱਖੇ ਆ ਜੀ, ਮੈਂ ਤੁਹਾਡੇ ਕੋਲ ਸਿੱਧੇ ਪੈਸੇ ਨਹੀਂ ਲੈਣੇ। ਸੋ ਕਿਤੇ ਨਾ ਕਿਤੇ ਮੁੱਖ ਮੰਤਰੀ ਮਾਨ ਸਾਹਿਬ ਦੀਆਂ ਗੱਲਾਂ ਸੱਚੀਆਂ ਹੀ ਨੇ ਕਿ ਜੇ ਹੁਣ ਮੰਤਰੀ ਦਾ ਸਿੱਧਾ ਤੇ ਨਾਮ ਕਿਸੇ ਦਾ ਆਇਆ ਨਹੀਂ ਹੋਵੇਗਾ, ਜ਼ਰੂਰ ਆ ਜਾਵੇਗਾ, ਆਵੇਗਾ ਕੁਝ ਦੇਰ ਤੱਕ, ਕਿਉਂਕਿ ਇੰਨੇ ਲੰਬੇ ਸਮੇਂ ਤੋਂ ਜੇ ਕੋਈ ਬੰਦਾ ਨਜਾਇਜ਼ ਸ਼ਰਾਬ ਜਾਂ ਜ਼ਹਿਰੀਲੀ ਸ਼ਰਾਬ ਕੱਢ ਰਿਹਾ ਹੈ, ਪੈਸੇ ਕਮਾਉਣ ਖਾਤਰ ਲੋਕਾਂ ਦੀ ਜਾਨ ਦੇ ਨਾਲ ਖਿਲਵਾੜ ਕਰਦਾ ਆ ਰਿਹਾ ਸੀ, ਤੇ ਉਹਦੇ ਪਿੱਛੇ ਕਿਸੇ ਦਾ ਹੱਥ ਹੋਵੇਗਾ, ਉਹ ਵੀ ਸਾਹਮਣੇ ਆ ਜਾਵੇਗਾ। ਪਰ ਜੇ ਹੁਣ ਗੱਲ ਕਰੀਏ ਅਰਵਿੰਦ ਕੇਜਰੀਵਾਲ ਹੋਣਾਂ ਦੀ, ਤੇ ਸਰਕਾਰ ਨੂੰ ਖਰਚਾ ਕੱਢਣ ਵਾਸਤੇ ਪਤਾ ਨਹੀਂ ਕਿਹੜੇ ਕਿਹੜੇ ਕੰਮ ਕਰਨੇ ਪੈਂਦੇ ਨੇ। ਇੱਥੇ ਤਾਂ ਸਿਰਫ ਤੁਸੀਂ ਗੱਲ ਕਰ ਰਹੇ ਹੋ ਸ਼ਰਾਬ ਨੀਤੀ ਘੁਟਾਲੇ ਦੀ, ਇੱਥੇ ਦਵਾਈਆਂ ਦੀ ਵੀ ਜੇ ਗੱਲ ਕਰੀਏ, ਇੱਕ ਮੈਡੀਕਲ ਨੈਕਸਸ ਬੜਾ ਉੱਚੇ ਪੱਧਰ ਤੇ ਚੱਲਦਾ। ਸਰਕਾਰੀ ਹਸਪਤਾਲਾਂ ਦੇ ਵਿੱਚ ਦਵਾਈਆਂ ਦੀ ਗੱਲ ਕਰ ਦਿੰਦੇ ਆ, ਪਰ ਕਿਤੇ ਨਾ ਕਿਤੇ ਅੰਦਰ ਜਿਹੜੇ ਡਾਕਟਰ ਬੈਠੇ ਹੁੰਦੇ ਆ, ਉਹ ਵੀ ਪਰਚੀਆਂ ਲਿਖ ਕੇ ਦੇ ਦਿੰਦੇ ਆ ਜੀ, ਉਹ ਫਲਾਣੇ ਡਾਕਟਰ ਕੋਲ ਚੱਲ ਜਾਓ, ਤੁਹਾਡਾ ਉੱਥੇ ਹੋਣਾ ਜੀ, ਆਹ ਐਕਸਰੇ ਉਹ ਫਲਾਣੇ ਡਾਕਟਰ ਕੋਲੋਂ ਕਰਵਾ ਲਿਓ ਜੀ, ਆਹ ਜਿਹੜੀ ਦਵਾਈ ਹੈ ਇਹ ਉਸੇ ਤੋਂ ਹੀ ਮਿਲਣੀ ਆ, ਲੈਬ ਟੈਸਟ ਆ ਇਹ ਉਸੇ ਤੋਂ ਹੋਣੇ। ਸੋ ਕਿਤੇ ਨਾ ਕਿਤੇ ਲਿੰਕ ਸਾਰੇ ਬਣੇ ਹੁੰਦੇ ਨੇ। ਸਰਕਾਰਾਂ ਚਲਾਉਣ ਵਾਸਤੇ ਪੈਸਾ ਵੀ ਚਾਹੀਦਾ। ਜੇ ਤੁਹਾਨੂੰ ਮੁਫਤ ਸਹੂਲਤ ਦੇਣੀ ਹੈ, ਜੇ ਬੀਬੀਆਂ ਦੇ ਖਾਤੇ ਦੇ ਵਿੱਚ 1000 ਰੁਪਇਆ ਤੁਹਾਡੇ ਆਇਆ, ਹਾਂ, ਤੇ ਜੇ ਬੀਬੀਆਂ ਦੇ ਖਾਤੇ ਦੇ ਵਿੱਚ 1000 ਰੁਪਈਆ ਚਾਹੀਦਾ ਹੈ ਤੇ ਕਿਤੇ ਨਾ ਕਿਤੇ ਹੁਣ ਸਰਕਾਰ ਦੇ ਕੋਲੋਂ ਵੀ ਤੇ ਖਜ਼ਾਨਾ ਭਰਿਆ ਹੋਣਾ ਚਾਹੀਦਾ।
ਸਾਡੇ ਤਾਂ ਕਦੇ ਨਹੀਂ ਆਇਆ।
ਖਜ਼ਾਨਾ ਸਰਕਾਰ ਨੇ ਕਿਵੇਂ ਭਰਨਾ, ਉਹ ਵੀ ਚੀਜ਼ ਵਿਚਾਰਨ ਵਾਲੀ ਹੈ। ਪਰ ਕੇਂਦਰ ਸਰਕਾਰ ਦੇ ਉੱਤੇ ਜੇ ਇਹੋ ਜਿਹੀ ਤੋਹਮਤ ਲਗਾ ਰਹੀ ਹੈ ਆਮ ਆਦਮੀ ਪਾਰਟੀ ਕਿ ਈਡੀ ਨੂੰ ਵਰਤ ਰਹੀ ਹੈ ਕਠਪੁਤਲੀ ਬਣਾ ਕੇ, ਜਾਂ ਐਨਆਈਏ ਨੂੰ ਵਰਤ ਰਹੀ ਹੈ, ਜਾਂ ਕਿਸੇ ਹੋਰ ਜਾਂਚ ਏਜੰਸੀ ਨੂੰ ਵਰਤ ਰਹੀ ਹੈ, ਤੇ ਜੇ ਤੁਸੀਂ ਸੱਚੇ ਹੋ ਤੇ ਤੁਸੀਂ ਆਪਣੀ ਸਫਾਈ ਦਿਓ ਜਾ ਕੇ ਈਡੀ ਦੇ ਸਾਹਮਣੇ ਪੇਸ਼ ਹੋ ਕੇ। ਹੁਣ ਤੱਕ 9 ਸੰਮਣ ਆਇਆ, ਮੈਂ ਤੇ ਕਹਿੰਦਾ ਤੁਹਾਡੇ ਧੰਨ ਭਾਗ ਨੇ ਕਿ ਤੁਹਾਨੂੰ 9 ਸੰਮਣ ਆ ਗਏ, ਨਹੀਂ ਤੇ ਚੌਥੇ ਸੰਮਣ ਤੇ ਤੁਹਾਡਾ ਗੈਰ ਜ਼ਮਾਨਤੀ ਵਾਰੰਟ ਜਾਰੀ ਹੋਣਾ ਸੀ।
ਬਿਲਕੁਲ।
ਜੀ ਨਿਧੀ।
ਗਗਨ, ਮੈਨੂੰ ਤਾਂ ਲੱਗਦਾ ਹੈ ਕਿ ਕਿਸੇ ਵੀ ਬੀਬੀ ਦੇ ਖਾਤੇ ਦੇ ਵਿੱਚ ਨਹੀਂ ਆਇਆ ਹੋਣਾ 1000 ਰੁਪਏ, ਕਿਉਂਕਿ ਰੋਂਦੀਆਂ ਤਾਂ ਸਾਰੀਆਂ ਹੀ ਬੀਬੀਆਂ ਪਈਆਂ।
ਜੀ, ਤੇ ਤੁਸੀਂ ਵੀ ਉਡੀਕ ਰਹੇ ਹੋ 1000 ਰੁਪਇਆ?
ਅਸੀਂ ਤਾਂ ਨਹੀਂ ਉਡੀਕ ਰਹੇ, ਉਮੀਦ ਤਾਂ ਪਹਿਲਾਂ ਹੀ ਨਹੀਂ ਸੀਗੀ ਤਾਂ।
ਜੀ, ਪਰ ਉਹੀ ਗੱਲ ਕਿ ਗਰੰਟੀਆਂ ਦੇ ਆਧਾਰ ਤੇ ਜਿਹੜੀ ਪੰਜਾਬ ਦੇ ਵਿੱਚ ਵੀ ਸਰਕਾਰ ਬਣੀ ਸੀ, ਇੱਕ ਦਿੱਲੀ ਮਾਡਲ ਦੱਸਿਆ ਗਿਆ ਸੀ ਕਿ ਦਿੱਲੀ, ਹੁਣ ਪਤਾ ਨਹੀਂ ਜਦੋਂ ਚੋਣ ਪ੍ਰਚਾਰ ਹੁੰਦਾ ਨਾ ਨਿਧੀ, ਉੱਥੇ ਬੀਬੀਆਂ ਕਿਤੇ ਨਾ ਕਿਤੇ ਬੈਠੀਆਂ ਹੁੰਦੀਆਂ, ਬੀਬੀਆਂ ਨੂੰ ਪੁੱਛ ਲੈ ਕੁਝ ਕਿਤੇ ਖਾਤੇ ਦੇ ਵਿੱਚ ਸ਼ਾਇਦ ਆ ਗਏ ਹੋਣਗੇ, ਜਾਂ ਹੋ ਸਕਦਾ ਹੈ ਕਿ ਉਹ ਆਮ ਆਦਮੀ ਪਾਰਟੀ ਦੇ ਜਾਂ ਚਹੇਤੇ ਹੋਣ ਜਾਂ ਉਹਨਾਂ ਦੀ ਪਾਰਟੀ ਚਹੇਤੀ ਹੋਵੇ, ਤਾਂ ਉਹਨਾਂ ਨੇ ਕਹਿਤਾ ਜੀ ਸਾਡੇ ਖਾਤੇ 'ਚ ਤਾਂ ਆ ਗਏ, ਜਾਂ ਹੋ ਸਕਦਾ ਉਹਨਾਂ ਨੂੰ 500-700 ਰੁਪਇਆ ਦੇ ਕੇ ਕਹਾ ਦਿੱਤਾ ਹੋਵੇ ਕਿ ਹਾਂਜੀ ਸਾਡੇ ਖਾਤੇ 'ਚ ਤਾਂ ਆਇਆ।
ਹਾਂ, ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਉਹ ਫਿਰ ਪੰਜਾਬ ਦੀਆਂ ਬੀਬੀਆਂ ਭੋਲੀਆਂ ਜੀ, ਸਾਡੇ ਖਾਤੇ 'ਚ 1000 ਰੁਪਇਆ ਆ ਜੇ। ਹੁਣ ਦੇਖਣ ਵਾਲੀ ਗੱਲ ਹੈ ਕਿ ਜਦੋਂ ਪੰਜਾਬ ਦੇ ਵਿੱਚ ਬੱਸਾਂ ਦਾ ਸਫ਼ਰ ਫ੍ਰੀ ਹੋਇਆ ਤੇ ਬੱਸਾਂ ਜਿਹੜੀਆਂ ਬੀਬੀਆਂ ਵਿਚਾਰੀਆਂ ਨੂੰ ਪੁੱਛ ਕੇ ਜਾਣਾ ਪੈਂਦਾ ਸੀ ਆਪਣੇ ਘਰ ਵਾਲਿਆਂ ਤੋਂ, ਆਪਣੇ ਬਜ਼ੁਰਗਾਂ ਤੋਂ ਕਿ ਜੀ ਅਸੀਂ ਹੋ ਆਈਏ, ਜਿੱਥੇ ਬੰਦੇ ਨੇ ਕੰਮ ਕਰਨ ਜਾਣਾ, ਕਿਸੇ ਮੰਨ ਲਓ ਤਹਿਸੀਲ ਪੈਂਦੀ ਹੈ 25-30 ਕਿਲੋਮੀਟਰ ਦੀ, ਇੱਥੇ ਬੰਦੇ ਨੇ ਜਾਣਾ, ਉੱਥੇ ਬੀਬੀ ਕਹਿੰਦੀ ਕਿ ਨਹੀਂ ਮੈਂ ਹੀ ਕਰਾਉਣੀ ਆ, ਜਿਹੜੇ 20-25 ਰੁਪਏ ਬਚਦੇ ਉਹ ਤੇ ਬਚਾਈਏ, ਜਿਹੜੇ 50-60 ਰੁਪਏ ਬਚਦੇ ਉਹ ਤਾਂ ਬਚਾਈਏ।
ਮੈਂ ਕਰਾਂ, ਬਿਲਕੁਲ।
ਸੋ ਇਹ ਜਿਹੜੀਆਂ ਚੀਜ਼ਾਂ ਨੇ, ਗਰੰਟੀਆਂ ਮਿਲੀਆਂ, ਸਾਰਾ ਕੁਝ ਮਿਲਿਆ, ਬੱਸਾਂ ਦੇ ਸਫ਼ਰ ਫ੍ਰੀ ਕਰਤਾ। ਅਕਸਰ ਬੱਸਾਂ ਦੇ ਵਿੱਚ ਤੇਲ ਵੀ ਪੈਣਾ, ਬੱਸਾਂ ਦੀ ਇੱਕ ਮੇਨਟੇਨੈਂਸ ਹੁੰਦੀ ਆ, ਕੋਈ ਟਾਇਰ ਪੈਂਚਰ, ਕੋਈ ਰਿਪੇਅਰ, ਕਿੰਨਾ ਕੁਝ ਹੁੰਦਾ।
ਹੂੰ
ਇਹ ਗੱਲਾਂ ਆਪਾਂ ਇਹ ਨਹੀਂ ਕਹਿ ਸਕਦੇ ਜੀ ਸਰਕਾਰ ਨੇ ਕਹਿਤਾ ਜੀ ਬੱਸਾਂ ਫ੍ਰੀ, ਉਹ ਤੁਹਾਨੂੰ ਇੱਕ ਪਾਸਿਓਂ ਫ੍ਰੀ ਕਰਤਾ, ਦੂਸਰੇ ਪਾਸਿਓਂ ਜਿਹੜਾ ਚੂਨਾ ਉਹ ਲੱਗਣਾ ਹੀ ਲੱਗਣਾ, ਆਪਾਂ ਉਸ ਪਾਸੇ ਧਿਆਨ ਨਹੀਂ ਦਿੰਦੇ।
ਹੂੰ ਬਿਲਕੁਲ।
ਹੁਣ ਗੱਲ ਕੀਤੀ ਜਾਵੇ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਕੇਂਦਰ ਸਰਕਾਰ ਦੇ ਵੱਲੋਂ ਜਿਹੜੀ ਤੇਲ ਦੀਆਂ ਕੀਮਤਾਂ ਦੇ ਵਿੱਚ ਕਟੌਤੀ ਕੀਤੀ ਗਈ ਆ, 2 ਰੁਪਏ ਡੀਜ਼ਲ ਦੇ ਪਿੱਛੇ, 2 ਰੁਪਏ ਪੈਟਰੋਲ ਦੇ ਪਿੱਛੇ ਕਟੌਤੀ ਕਰ ਦਿੱਤੀ ਗਈ ਹੈ।
ਹੂੰ
ਪਰ ਪਿੱਛੇ ਜਿਹੇ ਇੱਕ ਰਿਪੋਰਟ ਵੀ ਸਾਹਮਣੇ ਆਈ ਕਿ ਉਹੀ ਚੋਲ ਜਿਹੜਾ ਹੈ ਉਹ ਜਿਹੜਾ ਇੱਕ ਘਪਲਾ ਇੱਕ ਮਸ਼ੀਨਾਂ ਦੇ ਵਿੱਚ ਕਰ ਦਿੱਤਾ ਗਿਆ ਹੈ। 2 ਰੁਪਏ ਤੁਹਾਨੂੰ ਸਸਤਾ ਦੱਸ ਕੇ 7 ਰੁਪਏ ਵੱਧ ਜਿਹੜਾ ਹੈ ਤੇਲ ਲਗਾਇਆ ਜਾ ਰਿਹਾ। ਸੋ ਅਜਿਹੀਆਂ ਗੱਲਾਂ ਬੜੀਆਂ ਸਾਹਮਣੇ ਆਉਂਦੀਆਂ ਨੇ। ਬੇਸ਼ੱਕ ਤੁਹਾਨੂੰ ਗਰੰਟੀ ਦੇਤੀ ਹੈ 1000 ਰੁਪਇਆ ਤੁਹਾਡੇ ਖਾਤਿਆਂ 'ਚ ਆਵੇਗਾ, ਪਰ ਕੱਢਣਾ ਵੀ ਤੁਹਾਡੀ ਜੇਬ ਦੇ ਵਿੱਚੋਂ ਹੀ। ਇਹ ਚੀਜ਼ ਵੀ ਬੀਬੀਆਂ ਨੂੰ, ਪੰਜਾਬ ਦੇ ਲੋਕਾਂ ਨੂੰ, ਜੋ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਗਰੰਟੀ ਦਿੱਤੀ ਜਾਂਦੀ ਹੈ, ਉਹਨਾਂ ਨੂੰ ਧਿਆਨ 'ਚ ਰੱਖਣਾ ਪਵੇਗਾ।
ਬਿਲਕੁਲ।
ਤੁਹਾਨੂੰ 2 ਰੁਪਏ ਕਿਲੋ ਕਣਕ ਕਹਿ ਦਿੰਦੇ ਆ, ਤੁਹਾਨੂੰ 4 ਰੁਪਏ ਕਿਲੋ ਕਣਕ ਕਹਿ ਦਿੰਦੇ ਆ। ਹੁਣ ਜਿਹੜਾ ਪੰਜਾਬ ਦੇ ਵਿੱਚ ਇੱਕ ਚੱਲ ਰਿਹਾ ਜੀ, ਘਰ ਘਰ ਦੇ ਵਿੱਚ ਆਟਾ ਪਹੁੰਚਾਇਆ ਜਾਵੇਗਾ, ਪੀਸੀ ਹੋਈ ਕਣਕ।
ਹੂੰ ਹੂੰ
ਪਹਿਲਾਂ ਤਾਂ ਨਿਧੀ ਇਹ ਚੱਲਦਾ ਸੀ ਕਿ ਕਣਕ ਤੁਹਾਡੇ ਕੋਲ ਆ ਗਈ ਹੈ, ਤੁਸੀਂ ਦੇਖ ਸਕਦੇ ਸੀ ਕਿ ਕਿਤੇ ਕਣਕ ਨੂੰ ਸੁੰਡੀ ਤਾਂ ਨਹੀਂ ਲੱਗੀ, ਕਿਤੇ ਕਣਕ ਗਿੱਲੀ ਤਾਂ ਨਹੀਂ, ਕਿਤੇ ਕਣਕ ਮਾੜੀ ਤਾਂ ਨਹੀਂ।
ਬਿਲਕੁਲ।
ਤੁਸੀਂ ਧੋਂਦੇ ਹੋ ਕਣਕ ਨੂੰ, ਕਣਕ ਦੀ ਸਫਾਈ ਕਰਦੇ ਹੋ, ਫਿਰ ਕਿਤੇ ਜਾ ਕੇ ਚੱਕੀ ਦੇ ਵਿੱਚ ਕਣਕ ਪਸਵਾਉਂਦੇ ਹੋ, ਤੇ ਜੇਕਰ ਫਿਰ ਵੀ ਕੋਈ ਕਾਣ ਰਹਿ ਜਾਂਦੀ ਹੋਵੇ ਨਾ, ਤੇ ਚੱਕੀ ਵਾਲਾ ਇਹ ਗੱਲ ਜ਼ਰੂਰ ਕਹਿ ਦਿੰਦਾ ਕਿ ਭਾਈ ਆਪਣੀ ਕਣਕ ਸੁਕਾ ਕੇ ਲਿਆਓ ਜਾਂ ਤੁਹਾਡੀ ਕਣਕ ਦੇ ਵਿੱਚ ਆਹ ਚੀਜ਼ ਆ, ਇਸ ਤਰ੍ਹਾਂ ਨਹੀਂ ਹੋਣਾ।
ਹੂੰ ਬਿਲਕੁਲ
ਤੇ ਹੁਣ ਤੁਹਾਡੇ ਕੋਲ ਸਿੱਧਾ ਆਟਾ ਆ ਰਿਹਾ ਤੇ ਤੁਹਾਨੂੰ ਨਹੀਂ ਪਤਾ ਕਿ ਉਹ ਆਟਾ ਕਾਣ ਲੱਗਾ ਆ ਰਿਹਾ, ਉਹ ਆਟੇ ਨੂੰ ਕੀੜਾ ਲੱਗਾ ਹੈ, ਉਹ ਕਣਕ ਧੁੱਪੀ ਸੀ ਜਾਂ ਨਹੀਂ ਧੁੱਪੀ। ਤੁਸੀਂ ਖਾਣੀ ਹੈ ਭਾਈ, ਜਿਹੜਾ ਆਟਾ ਤੁਹਾਡੇ ਹੋਮ ਡਿਲੀਵਰੀ ਆ ਗਿਆ, ਤੁਸੀਂ ਤੇ ਕਹਿਣਾ ਜੀ ਆਇਆਂ ਨੂੰ, ਸਾਨੂੰ ਸਰਕਾਰ ਨੇ ਆਟਾ ਦੇਤਾ, ਤੇ ਆਟੇ ਦੇ ਪਿੱਛੇ ਲਾ ਕੇ ਤੁਸੀਂ ਵੋਟ ਪਾ ਦੇਣੀ ਹੈ ਸਰਕਾਰ ਦੀ ਝੋਲੀ। ਪਰ ਸਵਾਲ ਕਰੋਗੇ ਤਾਂ ਤੁਹਾਡੇ ਉੱਤੇ ਕੋਈ ਨਾ ਕੋਈ ਮੁਕੱਦਮਾ ਜ਼ਰੂਰ ਬਣ ਜਾਵੇਗਾ। ਸੋ ਇਹ ਪੂਰੀਆਂ ਜਿਹੜੀਆਂ ਗੱਲਾਂ ਨੇ ਕਿਤੇ ਨਾ ਕਿਤੇ ਸੱਟ ਜ਼ਰੂਰ ਮਾਰਦੀਆਂ ਨੇ ਸਿਆਸੀ ਬੰਦੇ ਦੇ ਦਿਮਾਗ ਦੇ ਉੱਤੇ ਵੀ।
ਬਿਲਕੁਲ। ਹੂੰ
ਆਮ ਜਨਤਾ ਨੂੰ ਵੀ ਇਹ ਚੀਜ਼ ਵਿਚਾਰਨੀ ਚਾਹੀਦੀ ਹੈ, ਕਿਉਂਕਿ ਸਿਰਫ ਅਸੀਂ ਆਟਾ ਦਾਲ, ਕਿਉਂਕਿ ਇਹੀ ਸਰਕਾਰ ਪਹਿਲਾਂ ਕਹਿੰਦੀ ਸੀ ਕਿ ਲੋਕਾਂ ਨੂੰ ਰੋਜ਼ਗਾਰ ਦੇ ਦਿਓ, ਬੱਚਿਆਂ ਨੂੰ ਰੋਜ਼ਗਾਰ ਦੇ ਦਿਓ, ਆਟਾ ਦਾਲ ਇਹ ਖੁਦ ਖਰੀਦ ਲੈਣਗੇ।
ਬਿਲਕੁਲ।
ਤਾਂ ਹੁਣ ਤੇ ਸਰਕਾਰ ਹੋਮ ਡਿਲੀਵਰੀ ਕਰ ਰਹੀ ਹੈ। ਕਈ ਗੱਲ ਲੋਕ ਤੁਰ ਵੀ ਨਹੀਂ ਸਕਦੇ, ਇੰਨਾ ਮਤਲਬ ਚੇਂਜ ਕਰ ਦਿੱਤਾ ਸਰਕਾਰ ਨੇ, ਕਿਉਂਕਿ 2019 ਤੋਂ ਲੈ ਕੇ ਜਿਹੜੀਆਂ 2019 ਦੇ ਵਿੱਚ ਲੋਕ ਸਭਾ ਚੋਣਾਂ ਹੋਈਆਂ ਸੀ ਤੇ ਅੱਜ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ ਨਿਧੀ।
ਹੂੰ
ਤੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਭਾਵੇਂ ਕੇਂਦਰ ਸਰਕਾਰ ਨੇ ਨੋਟਿਸ ਭੇਜੇ, ਨੋਟਿਸ ਆ ਇੱਕ ਦੋ ਦਿਨਾਂ ਦੇ ਵਿੱਚ ਨਹੀਂ ਗਏ, ਨੋਟਿਸ ਕੋਈ ਇੱਕ ਦੋ ਮਹੀਨਿਆਂ ਦੇ ਵਿੱਚ ਨਹੀਂ ਗਏ, 9 ਸੰਮਣ ਗਏ ਨੇ ਅਰਵਿੰਦ ਕੇਜਰੀਵਾਲ ਹੋਣਾਂ ਨੂੰ।
ਬਿਲਕੁਲ ਬਿਲਕੁਲ। ਹੂੰ
ਬੇਸ਼ੱਕ ਜੋ ਮਰਜ਼ੀ ਕਹਿੰਦੇ ਰਹਿਣ, ਇੱਕ ਵਾਰ ਸੰਮਣ ਗਿਆ, ਜਿੱਦਣ ਪੇਸ਼ੀ ਹੋਣੀ ਸੀ ਉਦਣ ਪੰਜਾਬ ਆ ਗਏ, ਕਿਤੇ ਰੈਲੀ ਕਰਦੇ ਫਿਰਦੇ ਸੀਗੇ, ਕਿਤੇ ਗੋਆ ਵਾਲੇ ਪਾਸੇ ਚੱਲ ਜਾਂਦੇ ਨੇ, ਉਧਰੋਂ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਚੱਕੋ ਹੈਲੀਕਾਪਟਰ ਤੇ ਨਾਲ ਪ੍ਰਚਾਰ ਕਰਦੇ ਨੇ।
ਹੂੰ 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 ਘੁੰਮਣ ਘੁੰਮਣ ਫਿਰਨ ਦਾ ਦੌਰ ਜਾਰੀ ਸੀ। ਹੂੰ
ਬਿਲਕੁਲ ਘੁੰਮਣ ਫਿਰਨ ਦਾ ਦੌਰ ਜਾਰੀ ਹੈ ਤੇ ਜਿਹੜੀ ਕਾਨੂੰਨੀ ਕਾਰਵਾਈ ਆ ਉਧਰ ਵੀ ਕੁਝ ਜਿਹੜੀ ਜਵਾਬਦੇਹੀ ਆ ਉਹ ਤਾਂ ਜ਼ਰੂਰ ਬਣਦੀ ਹੈ।
ਹੂੰ ਬਿਲਕੁਲ ਬਿਲਕੁਲ, ਧੰਨਵਾਦ ਗਗਨ।
ਜੀ ਨਿਧੀ
ਤਾਂ ਪਤਾ ਨਹੀਂ ਹੁਣ ਅਰਵਿੰਦ ਕੇਜਰੀਵਾਲ ਦੇ ਮੁਸ਼ਕਿਲਾਂ ਤੇ ਫੁੱਲ ਸਟਾਪ ਲੱਗੇਗਾ ਜਾਂ ਨਹੀਂ, ਕਿਉਂਕਿ ਹਾਈ ਕੋਰਟ ਦੇ ਵੱਲੋਂ ਵੀ ਪੂਰੀ ਪੁੱਛਗਿੱਛ ਦੀ ਗੱਲ ਕਹਿ ਦਿੱਤੀ ਗਈ ਹੈ ਕਿ ਈਡੀ ਬੁਲਾ ਕੇ ਪੁੱਛਗਿੱਛ ਕਰ ਸਕਦੀ, ਜੇ ਉਹਨਾਂ ਨੂੰ ਲੱਗਦਾ ਹੈ ਤਾਂ ਗ੍ਰਿਫਤਾਰ ਵੀ ਕਰ ਸਕਦੇ ਨੇ।
ਜੀ।
ਤਾਂ ਹੁਣ ਕੀ ਹੋਵੇਗਾ ਲੋਕ ਸਭਾ ਚੋਣਾਂ 'ਚ ਆਮ ਆਦਮੀ ਪਾਰਟੀ ਦਾ, ਅਰਵਿੰਦ ਕੇਜਰੀਵਾਲ ਦਾ? ਕੀ ਉਹ ਫੇਰ ਕਹਿਣਗੇ ਕਿ ਕੇਂਦਰ ਸਰਕਾਰ ਗਲਤ ਕਰ ਰਹੀ ਹੈ, ਕੇਂਦਰ ਸਰਕਾਰ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ, ਜਾਂ ਫਿਰ ਹੁਣ ਅਰਵਿੰਦ ਕੇਜਰੀਵਾਲ ਕੋਈ ਖੁਦ ਸਬੂਤ ਪੇਸ਼ ਕਰਨਗੇ ਈਡੀ ਨੂੰ, ਈਡੀ ਦੇ ਲਈ?
ਜੀ।
ਤਾਂ ਲਗਾਤਾਰ ਇਸ ਦੇ ਨਾਲ ਜੁੜੀ ਸਾਰੀ ਅਪਡੇਟ ਤੁਹਾਡੇ ਨਾਲ ਸਾਂਝਾ ਕਰਾਂਗੇ। ਜਦ ਤੱਕ ਲਈ ਤੁਹਾਡੇ ਨਾਲ ਵਿਦਾ ਲੈਣ ਦਾ ਟਾਈਮ ਆ ਗਿਆ ਹੈ, ਤਾਂ ਬਣੇ ਰਹੋ Sky News Punjab ਦੇ ਨਾਲ।
ਸਤਿ ਸ਼੍ਰੀ ਅਕਾਲ।